ਲਓ ਜੀ, ਇੰਦਰ ਦੇਵਤਾ ਕੱਲ੍ਹ ਦਾ ਹੀ ਹੁਣ ਕ੍ਰੋਧਿਤ ਹੋਇਆ ਹੋਇਆ ਹੀ ਆ। ਸਾਰੀ ਰਾਤ ਵੀ ਮੀਂਹ ਐਂ ਪੈ ਰਿਹਾ ਸੀ, ਬਠਿੰਡੇ ਤੋਂ ਸ਼ੁਰੂ ਹੋਇਆ ਹੋਇਆ ਮੀਂਹ ਤੇ ਤਕਰੀਬਨ ਕਿਸ਼ਨਗੜ੍ਹ ਪਹੁੰਚ ਗਏ ਹਾਂ ਅਸੀਂ। ਉੱਥੋਂ 450 500 ਕਿਲੋਮੀਟਰ ਆ ਗਏ ਤੇ ਮੀਂਹ ਕੰਟੀਨਿਊ ਹੀ ਆ। ਹਾਂ, ਕਿਤੇ ਕਿਤੇ ਵਿੱਚ ਉਸ ਜਗ੍ਹਾ ਹਟਿਆ, ਪਰ ਐ ਨਹੀਂ ਹੈਗਾ ਵੀ ਉੱਥੇ ਘੰਟਾ ਪਹਿਲਾਂ ਪਿਆ ਹੋਊ ਜਾਂ ਬਾਅਦ ਚ ਪੈ ਗਿਆ ਹੋਊ, ਜਾਣੀ ਮੀਂਹ ਕੰਟੀਨਿਊ ਹੀ ਆ। ਰਾਤ ਵੀ ਬੜਾ ਤੇਜ਼ ਸੀ। ਤੇ ਹੁਣ ਆਹ ਦਿਨਾਂ 'ਚ ਜਾਂ ਤਾਂ ਇਹ ਠੰਡ ਦੁਬਾਰਾ ਕਰੂਗਾ ਜਾਂ ਬਈ ਫਸਲਾਂ ਨੂੰ ਨੁਕਸਾਨ ਕਰੂਗਾ। ਮਸ਼ੀਨਾਂ ਪੰਜਾਬ ਵਾਲੀਆਂ ਵਾਹਵਾ ਆਈਆਂ ਹੋਈਆਂ ਨੇ, ਇੱਧਰ ਨੂੰ ਆ ਵੀ ਰਹੀਆਂ ਨੇ। ਮਸ਼ੀਨਾਂ ਵੀ ਫੇਰ ਹੀ ਚੱਲਣੀਆਂ ਨੇ ਜੇ ਫਸਲਾਂ ਉਹਦੇ ਕਹਿਣਾ ਨੂੰ। ਇੱਧਰ ਬੱਦਲ ਬੜਾ ਖਤਰਨਾਕ ਆ ਖੱਬੇ ਹੱਥ, ਪਰ ਹੁਣ ਸ਼ੀਸ਼ਾ ਸਾਫ਼ ਨਹੀਂ ਹੈਗਾ, ਦਿਖਾਇਆ ਨਹੀਂ ਜਾਣਾ ਜੀ। ਇਹਨੇ ਤਾਂ ਸਵੇਰੇ 6 ਵਜੇ ਪਰੌਠਾ ਖਾ ਲਿਆ ਸੀ। ਮੈਂ ਉਦੋਂ ਬਾਅਦ ਜੇ ਉਦੋਂ ਹੀ ਖਾ ਲੈਂਦਾ, ਨਹੀਂ 8 ਵਜੇ ਖਾਧਾ ਸੀ ਸੱਚ, ਇਹਨੇ 6 ਵਜੇ ਤਾਂ ਰੁਕੇ ਸੀ। ਮੈਂ ਕਿਹਾ ਚੱਲ ਯਾਰ ਗਾਂਹ ਚੱਲ ਕੇ ਖਾਵਾਂਗੇ। ਏਡਾ ਖੂਹ ਪੈ ਕੇ ਬੁਰਾ ਹਾਲ ਹੋਇਆ। ਇਹਦੇ ਖੜਦੇ ਹੁੰਦੇ ਆ ਅੱਗੇ ਵੀ ਇੱਕ ਦੋ ਵਾਰੀ ਕਿਤੇ ਤੁਰਦੇ ਤੁਰਾਉਂਦੇ ਖੜੇ ਆ ਇਹਦੇ, ਪਰਬਤਸਰ ਆਉਂਦਾ ਇਹ ਬਾਈਪਾਸ ਤੇ। ਪਰ ਅੱਜ ਜਿੰਨੀ ਭੁੱਖ ਲੱਗੀ ਸੀ, ਪਤੰਦਰ ਨੇ ਪਰੌਠਾ ਬੜਾ ਬੇਕਾਰ ਬਣਾਇਆ ਜੀ। ਕੀ ਕਰ ਰਿਹਾ?
ਹਵਾ ਚੈੱਕ,
ਅੱਛਾ, ਮੈਂ ਕਿਤੇ ਫੂਕ ਭਰਾ ਰਿਹਾ।
ਹਵਾ ਚੈੱਕ।
ਫਿਲਟਰ ਵੀ ਹੋ ਗਿਆ ਸਾਫ਼ ਹੈ ਬਾਈ। ਜਿੰਨੀ ਭੁੱਖ ਲੱਗੀ ਸੀ ਨਾ ਦੋ ਪਰੌਠਿਆਂ ਦੀ, ਬੰਦੇ ਨੇ ਐਡਾ ਬੇਕਾਰ ਵਿੱਚੋਂ ਤੇਲ ਚੋਵੇ। ਅੱਗੇ ਖਾਧਾ ਇਹਦੇ ਕੋਲੇ, ਇੰਨਾ ਮਾੜਾ ਨਹੀਂ ਹੁੰਦਾ। ਪਤਾ ਨਹੀਂ ਜਾਂ ਤਾਂ ਅੱਜ ਬਣਾਇਆ ਗਲਤ ਬੰਦੇ ਨੇ ਜਾਂ ਕਈ ਵਾਰੀ ਗਲਤੀ ਹੋ ਜਾਂਦੀ ਆ ਬੰਦੇ ਤੋਂ ਬਣਨ 'ਚ। ਜਮਾਂ ਭੁੱਖ ਹੀ ਮਾਰਤੀ ਪਤੰਦਰ। ਜਾਮ ਬੜਾ ਤਕੜਾ ਲੱਗਿਆ ਕਿਸ਼ਨਗੜ੍ਹ, ਜਿਹੜਾ ਆਹ ਪੱਥਰ ਵਾਲੀ ਮਾਰਕੀਟ ਆ। ਆਹ ਦੇਖ ਲਓ, ਰਾਂਝਾ ਇੱਧਰ ਉਲਟੀ ਸਾਈਡ ਦੀ ਆ ਰਿਹਾ। ਫੇਰ ਰੋਕਣ ਜਦੋਂ ਲੱਗ ਜਾਂਦੀਆਂ ਨੇ ਤੇ ਫਿਰ ਉਹ ਮਾੜੀ ਜਿਹੀ ਝਰੀਟ ਤੇ ਵੀ ਉਹ ਦੇਖ ਲਓ ਟਰਾਲੇ ਵਾਲਾ ਉੱਥੇ ਸਾਈਡ ਤੇ ਲਵਾਇਆ ਹੋਇਆ। ਬਸ ਆ ਰਾਂਝਾ ਆ ਰਿਹਾ ਮੂਹਰੇ। ਫੇਰ ਗਾਲ ਨਿਕਲ ਗਈ, ਵੈਸੇ ਗਲਤ ਹੁੰਦੀ ਆ। ਆਹ ਦੇਖ, ਉਹ ਹੁਣ ਮਾੜੇ ਜਿਹੇ ਪਿੱਛੇ ਉਹ ਬੰਦਾ ਸਾਈਡ ਤੇ ਲਾਇਆ ਹੋਇਆ ਨੇ, ਉਹ ਮਾੜਾ ਡੈਂਟ ਪਿਆ ਉਹਦੇ। ਝਾੜ ਉਹੀ ਉੱਤੋਂ ਦੀ ਪਿੱਛੇ ਦੀ ਆ ਰੋਂਗ ਸਾਈਡ ਦੀ ਓਵਰਟੇਕ ਕਰ ਰਿਹਾ ਸੀ ਕਾਰ ਵਾਲਾ। ਰਾਜਸਥਾਨ ਚ ਰੇਤੇ ਦਾ ਤੂਫਾਨ ਵੜਦਾ ਗੱਡੀ ਨੂੰ ਜ਼ੋਰ ਲੱਗਦਾ ਫਿਰ। ਆਹ ਦੇ ਹਵਾ ਟੇਢਾ ਇਧਰੋਂ ਐ ਪੂਰੇ ਜ਼ੋਰ ਨਾਲ ਧੱਕਾ ਮਾਰਦੀ ਆ ਨਾ।
ਪੂਰਾ ਗੱਡੀ ਦਾ ਪੂਰਾ ਜ਼ੋਰ ਨਿਕਲ ਪਿਆ ਹੈ ਪੂਰਾ।
ਆਹ ਦੇਖ
ਤੁਰਦੀ ਨਹੀਂ ਹੈਗੀ, ਚੌਥੇ ਗੇਅਰ ਚ ਨਹੀਂ ਤੁਰਦੀ।
ਸਾਰੇ ਪਾਸੇ ਰੇਤਾ ਹੀ ਰੇਤਾ।
ਆਹ ਦੇਖੋ ਹਵਾ ਕਿੱਦਾਂ, ਆਵਾਜ਼ ਦੇਖੋ ਕਿੱਦਾਂ
ਆ ਗੱਡੀ ਦੇ ਖਾਲੀ ਗੱਡੀ ਨੂੰ ਤਾਂ ਹਿਲਾ ਦੂ ਇਹ। ਵਾਹ,
ਆ ਕਮਾਈਂਦੀ ਗੱਡੀ ਤੁਰਨੀ ਇਹ ਤਾਂ ਜਹਾਜ਼ ਜਾਂਦਾ ਹੁੰਦਾ।
ਆਹੋ, ਗੱਡੀ ਨੂੰ ਪਤਾ ਲੱਗਦਾ ਜਦੋਂ ਫੁੱਲਾ ਜਿਹਾ ਆਉਂਦਾ ਹਵਾ ਦਾ ਨਾ, ਗੱਡੀ ਨੂੰ ਪਤਾ ਲੱਗਦਾ।
ਪੂਰੀ ਬੰਨ ਕੇ ਆਉਂਦੀ ਹਵਾ, ਮੈਂ ਕਹਿੰਦਾ ਪਤਾ ਨਹੀਂ ਕਿੱਥੋਂ ਆਉਂਦੀ। ਮੈਂ ਵੀ ਉਹ ਤੋਂ ਰੇਸਾਂ ਛੱਡ ਛੱਡ ਮਾਰਾਂ ਦੇ, ਗੱਡੀ ਕਰਨੀ ਤੁਰਦੀ।
ਆਵਾ ਤਗੜਾ ਤੂਫਾਨ ਉੱਠਿਆ ਹੋਇਆ, ਸਾਰੇ ਪਾਸੇ ਰੇਤਾ ਹੀ ਰੇਤਾ। ਸ਼ੀਸ਼ੇ ਦਾ ਹੈਂਡਲ ਟੁੱਟ ਗਿਆ, ਇਹ ਪਤੰਦਰ ਦਾ ਲਹਿੰਦਾ ਨਹੀਂ, ਨਹੀਂ ਕਲੀਅਰ ਵੀਡੀਓ ਬਣੀ।
ਆਹ ਦੇਖੋ
ਹਵਾ ਮਾਰਦੀ ਤਾਂ ਜਿਵੇਂ ਅੱਗ ਲੱਗੀ ਤੇ ਧੂੰਆਂ ਨਹੀਂ ਨਿਕਲਦਾ ਹੁੰਦਾ, ਐ ਉੱਠ ਰਿਹਾ ਐ। ਇੱਥੋਂ ਦੇਖ ਰੇਤਾ ਉੱਠਦਾ। ਵਾਹ,
ਇਦਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਗੱਡੀਆਂ।
ਲਰਡੀਆ ਖੇੜਾ ਹਲੇ ਕਈ ਕਈ ਦਾ ਨਾਂ ਸਿਰਾ ਹੀ ਲਾ ਖੜੇ ਸੀ। ਭੀਲਵਾੜੇ ਦੇ ਨੇੜੇ ਆ, ਵਿਜੇ ਨਗਰ ਲੰਘਿਆ ਉਤਰਿਆ ਸੀ ਯਾਰ, ਕੋਈ ਠੰਡਾ ਠੰਡਾ ਲੈਣ ਨੂੰ। ਬੜਾ ਵੱਡਾ ਹੋਟਲ ਆ, ਮੇਰੇ ਸਾਲਿਆਂ ਦੇ ਕੁਛ ਹੈ ਹੀ ਨਹੀਂ, ਕਹਿੰਦੇ ਇਕੱਲਾ ਪਾਣੀ ਹੋਈ ਆ। ਉਹ ਮੈਂ ਕਿਹਾ ਯਾਰ ਕੁਛ ਤਾਂ ਰੱਖੋ। ਹੁਣ ਗਾਂਹ ਰੁਕਦੇ ਆ, ਦੇਖਦੇ ਆ ਕਿਤੇ। ਮਗਰਲੀ ਤਰਪਾਲ ਦਾ ਮੀਂਹ ਨੇ ਬੁਰਾ ਹਾਲ ਕਰਤਾ ਜਮਾਂ ਹੀ, ਮਿੱਟੀ ਪੈ ਪੈ।
ਪਤਾ ਕਿੱਥੇ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿੱਤਰੋ, ਪਲੀਜ਼ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ Sahij Tv YouTube 'ਤੇ, ਅਤੇ ਆਪਣੇ ਇਸ ਪੇਜ ਨੂੰ ਵੀ ਲਾਈਕ ਅਤੇ ਸਬਸਕ੍ਰਾਈਬ ਸ਼ੇਅਰ ਕਰੋ। Thank you, thank you.